ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੁਖਜਿੰਦਰ ਸਿੰਘ ਰੰਧਾਵਾ ਜੋ ਨਵੇਂ ਸਾਂਸਦ ਬਣੇ ਨੇ, ਯਾਨੀ ਕਿ ਮੈਂਬਰ ਆਫ ਪਾਰਲੀਮੈਂਟ ਹਲਕਾ ਗੁਰਦਾਸਪੁਰ ਤੋਂ, ਇਹਨਾਂ ਦਿਨਾਂ ਦੇ ਵਿੱਚ ਐਕਟਿਵ ਚੱਲ ਰਹੇ ਨੇ, ਯਾਨੀ ਕਿ ਸਿਆਸੀ ਸਰਗਰਮੀਆਂ ਤੇਜ਼ ਕਰ ਲਈਆਂ ਨੇ, ਕਿਉਂਕਿ ਜਿਮਨੀ ਚੋਣਾਂ ਦਾ ਐਲਾਨ ਚੋਣ ਕਮਿਸ਼ਨ ਵੱਲੋਂ ਜਦੋਂ ਚਾਹੇ ਹੋ ਸਕਦਾ ਹੈ। ਇਸ ਨੂੰ ਲੈ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਅਲਰਟ ਨੇ, ਜਾਂ ਕਹਿ ਦਈਏ ਮੰਥਨ ਕਰ ਰਹੀਆਂ ਨੇ, ਸਮੀਖਿਆ ਕਰ ਰਹੀਆਂ ਨੇ ਕਿ ਕਿਹੜੇ ਉਮੀਦਵਾਰ ਨੂੰ ਕਿਹੜੀ ਜਗ੍ਹਾ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਪੰਜਾਬ ਦੇ ਵਿੱਚ ਚਾਰ ਹਲਕੇ ਨੇ: ਡੇਰਾ ਬਾਬਾ ਨਾਨਕ, ਚੱਬੇਵਾਲ, ਗਿੱਦੜਬਾਹਾ ਅਤੇ ਬਰਨਾਲਾ। ਜੇ ਗੱਲ ਕਰੀਏ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨਵੇਂ ਬਣੇ ਐਮਪੀ ਦੀ, ਇਹਨਾਂ ਦਿਨਾਂ ਦੇ ਵਿੱਚ ਐਕਟਿਵ ਨੇ ਅਤੇ ਸਿਆਸੀ ਸਰਗਰਮੀਆਂ ਦੇ ਵਿੱਚ ਬੜੀ ਤੇਜ਼ੀ ਦਿਖਾ ਰਹੇ ਨੇ। ਦੱਸ ਦਈਏ ਕਿ Shiromani Akali Dal ਨੂੰ 420 ਵੋਲਟ ਦਾ ਬੜਾ ਵੱਡਾ ਝਟਕਾ ਲੱਗਾ ਹੈ ਕਲਾਨੌਰ ਤੋਂ। ਦੱਸ ਦਈਏ ਕਿ ਕੱਲ੍ਹ ਇੱਥੇ ਸੁਖਜਿੰਦਰ ਸਿੰਘ ਰੰਧਾਵਾ ਧੰਨਵਾਦ ਦਾ ਦੌਰਾ ਰੱਖਿਆ ਸੀ ਕਲਾਨੌਰ ਦੇ ਵਿੱਚ ਅਤੇ ਕਲਾਨੌਰ ਦੇ ਵਿੱਚ ਜਾ ਕੇ ਕਈ ਅਜਿਹੇ ਸਿਆਸੀ ਆਗੂ Shiromani Akali Dal ਤੋਂ ਜਿਹੜੇ ਲਗਾਤਾਰ ਕੰਮ ਕਰ ਰਹੇ ਸੀ ਅਤੇ ਲਗਾਤਾਰ ਵੋਟਾਂ ਵੀ ਪਾ ਰਹੇ ਸੀ Shiromani Akali Dal ਨੂੰ, ਉਹ ਉਹਨਾਂ ਦੀਆਂ ਕਾਰਗੁਜ਼ਾਰੀਆਂ, ਯਾਨੀ ਕਿ ਗੱਲ ਕਰਦੇ ਹਾਂ ਜਿਹੜੀ ਹੁਣ ਫੁੱਟ ਪਈ ਹੋਈ ਹੈ Shiromani Akali Dal ਦੀ ਆਪਸੀ, ਇਸ ਨੂੰ ਲੈ ਕੇ ਉਹ ਜਿਹੜੇ ਸਿਆਸੀ ਵਰਕਰ ਸੀ ਸੈਂਕੜੇ ਦੀ ਤਾਦਾਦ ਦੇ ਵਿੱਚ ਉਹ ਘਰੇ ਬੈਠੇ ਹੋਏ ਸੀ। ਜਦੋਂ ਧੰਨਵਾਦੀ ਦੌਰਾ ਕਰ ਰਹੇ ਸੀ ਸੁਖਜਿੰਦਰ ਸਿੰਘ ਰੰਧਾਵਾ, ਜਦੋਂ ਉਹਨਾਂ ਨੂੰ ਭਿਣਕ ਲੱਗੀ ਕਿ ਇੱਥੇ Shiromani Akali Dal ਦਾ ਗੜ੍ਹ ਹੈ ਕਲਾਨੌਰ ਦੇ ਵਿੱਚ, ਕਿਉਂਕਿ ਪਹਿਲਾਂ ਵਿਧਾਇਕ ਵੀ ਰਹੇ ਨੇ ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਸਿੰਘ ਰੰਧਾਵਾ Congress ਪਾਰਟੀ ਵੱਲੋਂ, ਨਵੇਂ ਸਾਂਸਦ ਤੇ ਹੁਣ ਬਣੇ ਨੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ, ਯਾਨੀ ਕਿ ਲਗਭਗ 2 ਮਹੀਨੇ ਪਹਿਲਾਂ। ਜਿਵੇਂ ਹੀ ਉਹਨਾਂ ਨੂੰ ਭਿਣਕ ਲੱਗੀ, ਉਹ ਉਹਨਾਂ ਦੇ ਘਰਾਂ ਦੇ ਵਿੱਚ ਗਏ ਅਤੇ 2-3 ਘੰਟਿਆਂ ਦੇ ਵਿੱਚ ਕਲਾਨੌਰ ਦੇ ਵਿੱਚ ਆਪਣਾ ਜਾਦੂ ਵਾਲਾ ਜਿਹੜਾ ਮੰਤਰ ਚਲਾ ਦਿੱਤਾ, ਯਾਨੀ ਕਿ Shiromani Akali Dal ਦੇ ਟਕਸਾਲੀ ਅਤੇ ਜੱਦੀ ਪੁਸ਼ਤੀ ਜਿਹੜੇ Shiromani Akali Dal ਦੇ ਵਰਕਰ ਸੀ, ਉਹਨਾਂ ਨੂੰ ਆਪਣੀ ਪਾਰਟੀ ਯਾਨੀ ਕਿ Congress ਦੇ ਵਿੱਚ ਸ਼ਾਮਲ ਕਰ ਲਿਆ ਹੈ। ਮੈਂ ਗੱਲ ਕਰ ਰਿਹਾ ਹਾਂ ਗੁਰਦਾਸਪੁਰ ਦੇ ਪਿੰਡ ਕਲਾਨੌਰ ਦੀ। ਮੰਨ ਲਓ ਕਿ Shiromani Akali Dal ਨੂੰ ਹੁਣ 420 ਵੋਲਟ ਦਾ ਬੜਾ ਵੱਡਾ ਝਟਕਾ ਲੱਗਿਆ ਹੈ ਕਲਾਨੌਰ ਤੋਂ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਸਾਨੂੰ ਪਤਾ ਹੈ ਨਾ ਤੇ ਲੋਕ ਆਮ ਆਦਮੀ ਤੋਂ ਖੁਸ਼ ਨੇ, ਨਾ Shiromani Akali Dal ਤੋਂ, ਇਸ ਲਈ ਇਹ ਸਾਰੇ ਲੋਕ ਹੁਣ ਸਾਡੇ ਨਾਲ ਜੁੜ ਗਏ ਨੇ। ਅਤੇ ਉਹਨੇ ਇਹ ਵਿਸ਼ਵਾਸ ਦਵਾਇਆ ਹੈ ਕਿ ਹੁਣ ਤੋਂ, ਇਹ ਨਹੀਂ ਕਿ ਆਉਣ ਵਾਲੇ ਦਿਨਾਂ ਤੋਂ ਜਦੋਂ ਜਿਮਨੀ ਚੋਣ ਜਿੱਤਾਂਗੇ। ਇਹ ਵੀ ਦੱਸਿਆ ਜਾ ਰਿਹਾ ਹੈ ਨਾ, ਜਿਹੜੇ ਉਦੈਪੁਰ ਰੰਧਾਵਾ ਹੈਗੇ ਨੇ, ਯਾਨੀ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਜਿਹੜੇ ਸੁਪੁੱਤਰ ਨੇ, ਉਹਨਾਂ ਨੂੰ ਟਿਕਟ ਮਿਲਣ ਦੇ ਚਾਂਸ ਹੈਗੇ ਨੇ। ਵਾਅਦਾ ਕੀਤਾ ਹੈ ਸੁਖਜਿੰਦਰ ਸਿੰਘ ਰੰਧਾਵਾ ਨੇ ਕਿ ਅੱਜ ਤੋਂ ਹੀ ਤੁਹਾਨੂੰ ਬਣਦਾ ਮਾਣ ਸਨਮਾਨ ਅਤੇ ਤੁਹਾਨੂੰ ਅਹੁਦੇ ਦਿੱਤੇ ਜਾਣਗੇ ਅਤੇ ਸੈਂਕੜੇ ਪਰਿਵਾਰ ਪਰਿਵਾਰਾਂ ਨੇ ਮਿਲ ਕੇ ਸ਼ਮੂਲੀਅਤ ਕੀਤੀ ਹੈ ਅੱਜ Congress ਪਾਰਟੀ ਦੇ ਵਿੱਚ, ਜਿਸ ਦੀ ਅਗਵਾਈ ਕਰ ਰਹੇ ਸੀ ਨਵੇਂ ਬਣੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ। ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਬੜੇ ਸ਼ਾਂਤ ਮਾਈਂਡ ਦੇ ਨੇ, ਦਿਮਾਗ ਉਹਨਾਂ ਦਾ ਤੇਜ਼ ਚੱਲਦਾ ਹੈ ਸ਼ਤਰੰਜ ਵਾਂਗੂ। ਜਿੱਥੇ ਵੀ ਉਹਨਾਂ ਨੂੰ ਮਿਲਦਾ ਹੈ ਮੌਕਾ, ਉਹ ਮੌਕੇ ਨੂੰ ਗਵਾਉਂਦੇ ਨਹੀਂ। ਅੱਜ ਉਹਨੇ ਨਾ ਗਵਾਉਣ ਦੇ ਬਾਵਜੂਦ ਇੱਕ ਮੌਕਾ ਸੰਭਾਲਿਆ ਹੈ, ਯਾਨੀ ਕਿ Shiromani Akali Dal ਨੂੰ 420 ਵੋਟ ਦਾ ਝਟਕਾ ਦੇ ਕੇ ਸੈਂਕੜੇ ਪਰਿਵਾਰ ਕਲਾਨੌਰ ਦੇ ਵਿੱਚੋਂ Congress ਵਿੱਚ ਸ਼ਾਮਲ ਕਰ ਲਏ ਨੇ। ਧੰਨਵਾਦ।